ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਤਹਿਸੀਲਦਾਰਾਂ ਵੱਲੋਂ ਸਮੂਹਕ ਛੁੱਟੀ ਲੈਣ ਤੋਂ ਬਾਅਦ ਰਜਿਸਟਰੀਆਂ ਦੇ ਕੰਮ ਰੁਕ ਗਏ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਿਹੜਾ ਆ ਤਹਿਸੀਲਦਾਰ, ਨਾਇਬ ਤਹਿਸੀਲਦਾਰ ਨਹੀਂ ਬੈਠੇ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਜਿਸਟਰਾਂ ਦੇ ਕੰਮ ਜਿਹੜੇ ਆ ਉਹ ਬੰਦ ਹੋਏ ਹੋਏ ਸੀ, ਜਿੱਥੇ ਕਿ ਭਗਵੰਤ ਮਾਨ ਦੇ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਭਗਵੰਤ ਸਿੰਘ ਮਾਨ ਹੋਣਾ ਨੇ ਕਹਿ ਦਿੱਤਾ ਹੈ ਕਿ ਜੇਕਰ ਇਹ ਸਮੂਹਿਕ ਛੁੱਟੀ ਤੇ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਇਹ ਸਮੂਹਕ ਛੁੱਟੀ ਮੁਬਾਰਕ ਹੋਵੇ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਪੜ੍ਹੇ ਲਿਖੇ ਐਸੇ ਮੁੰਡੇ ਕੁੜੀਆਂ ਨੇ ਜਿਹੜੇ ਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੀ ਰਿਕੁਆਇਰਮੈਂਟ ਦੇ ਲਈ ਕਾਬਲ ਨੇ ਤੇ ਅਸੀਂ ਉਹਨਾਂ ਨੂੰ ਨੌਕਰੀਆਂ ਦਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਗਲੀ ਬੈਠਕ ਦੇ ਵਿੱਚ ਅਸੀਂ ਇਹ ਮੁੱਦਾ ਵੀ ਉਠਾਵਾਂਗੇ ਤੇ ਨਵੀਆਂ ਭਰਤੀਆਂ ਕਰਕੇ ਨਵੇਂ ਤਹਿਸੀਲਦਾਰ ਤੇ ਨਵੇਂ ਨਾਇਬ ਤਹਿਸੀਲਦਾਰ ਜਿਹੜੇ ਆ ਉਹ ਭਰਤੀ ਕਰ ਲਏ ਜਾਣਗੇ। ਤਾਂ ਜੇਕਰ ਇਹ ਵਾਪਸ ਨਹੀਂ ਪਰਤਦੇ ਤਾਂ ਇਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਨਾਲ ਦੀ ਨਾਲ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਜੇਕਰ ਇਹ ਵਾਪਸ ਨਹੀਂ ਮੁੜਦੇ ਤਾਂ ਅਸੀਂ ਰਜਿਸਟਰੀਆਂ ਦਾ ਕੰਮ ਰੁਕਣ ਨਹੀਂ ਦੇਣਾ, ਇਹ ਕੰਮ ਅਸੀਂ ਕਾਨਗੋ ਤੱਕ ਜਾਂ ਉਹਦੇ ਨਾਲ ਦੇ ਜਿੰਨੇ ਵੀ ਥੱਲੇ ਦੇ ਅਫਸਰ ਉਹਨਾਂ ਨੂੰ ਵੀ ਪਾਵਰ ਦੇ ਦਿਆਂਗੇ ਰਜਿਸਟਰੀਆਂ ਕਰਨ ਦੀ। ਤੇ ਨਾਲ ਦੀ ਨਾਲ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਜੇਕਰ ਤਹਿਸੀਲਦਾਰ ਇਹ ਛੁੱਟੀ ਤੋਂ ਵਾਪਸ ਨਹੀਂ ਆਉਂਦੇ ਤਾਂ ਅਸੀਂ ਜਿਹੜਾ ਆ ਇਹਨਾਂ ਨੂੰ ਪੱਕੀ ਛੁੱਟੀ ਕਰ ਦਿਆਂਗੇ ਤੇ ਪ੍ਰਿੰਸੀਪਲਾਂ ਨੂੰ, ਸਕੂਲਾਂ ਦੇ ਹੈੱਡਮਾਸਟਰਾਂ ਨੂੰ ਵੀ ਪਾਵਰ ਦੇ ਦਿਆਂਗੇ ਤਦ ਤੱਕ ਜਦ ਤੱਕ ਅਸੀਂ ਨਵੀਂ ਭਰਤੀ ਨਹੀਂ ਕਰ ਲੈਂਦੇ। ਰਜਿਸਟਰੀਆਂ ਕਰਨ ਦੀ ਪਾਵਰ ਜਿਹੜੀ ਹੈ ਉਹ ਟੀਚਰਾਂ ਕੋਲ, ਮੁੱਖ ਅਧਿਆਪਕਾਂ ਕੋਲ ਤੇ ਪ੍ਰਿੰਸੀਪਲਾਂ ਕੋਲ ਵੀ ਹੋਵੇਗੀ ਤੇ ਉਹਨਾਂ ਨੂੰ ਵੀ ਅਸੀਂ ਡਿਊਟੀ ਦੇ ਦੇਵਾਂਗੇ ਰਜਿਸਟਰੀਆਂ ਕਰਨ ਦੇ ਲਈ ਤੇ ਇਹਨਾਂ ਦੀ ਅਸੀਂ ਪੱਕੀ ਛੁੱਟੀ ਕਰ ਦਿਆਂਗੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਤੇ ਆਓ ਗੱਲਬਾਤ ਸੁਣ ਲੈਂਦੇ ਆ ਭਗਵੰਤ ਸਿੰਘ ਮਾਨ ਹੋਣਾ ਦੀ, ਉਹਨਾਂ ਨੇ ਕੀ ਕਿਹਾ ਤੇ ਨਾਲ ਦੀ ਨਾਲ ਸਾਡੇ ਪੱਤਰਕਾਰ ਨੇ ਜਦੋਂ ਗੁਰਦਾਸਪੁਰ ਦੇ ਵਿੱਚ ਵਿਜ਼ਿਟ ਕੀਤੀ ਤੇ ਇੱਥੇ ਵੀ ਨਾਇਬ ਤਹਿਸੀਲਦਾਰ ਕੀ ਕਹਿੰਦੇ ਨੇ, ਆਓ ਸੁਣ ਲੈਂਦੇ ਆ।
ਦੇਖੋ, ਅੱਜ ਰੈਵਨਿਊ ਅਧਿਕਾਰੀ, ਖਾਸ ਤੌਰ ਤੇ ਤਹਿਸੀਲਦਾਰ ਕਹਿੰਦੇ ਨੇ, ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ 2-3 ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ 2-3 ਕੁਲੀਗ, ਸਾਡੇ 2-3 ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ।
ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿ ਦਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਜੀ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ। ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਇਹਦਾ ਕੋਈ
ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਹੈ ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ। ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ ਆ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ।
ਆਪਣਾ ਰੂਟੀਨ ਦੇ ਵਰਕ ਆਪਾਂ ਕਰ ਰਹੇ ਹਾਂ, ਕੋਰਟ ਵਰਕ ਕਰ ਰਹੇ ਹਾਂ, ਮਿਊਟੇਸ਼ਨ ਦਾ ਵਰਕ ਕਰ ਰਹੇ ਹਾਂ, ਹੋਰ ਮਿਸਲੀਨੀਅਸ ਵਰਕ ਸਾਡੇ ਵੱਲੋਂ ਬਿਲਕੁਲ ਸਵੇਰੇ 9 ਤੋਂ 5 ਵਜੇ ਤੱਕ ਕੀਤੇ ਜਾ ਰਹੇ ਨੇ ਔਰ ਪਬਲਿਕ ਦਾ ਜੋ ਵੀ ਆਉਂਦਾ ਨੁਮਾਇੰਦਾ ਜਾਂ ਐਫੀਡੇਵਿਟ ਆਉਂਦਾ ਕਰਾਉਣ, ਆਪਾਂ ਕਰ ਰਹੇ ਹਾਂ। ਬਿਲਕੁਲ ਆਪਾਂ ਕਰਦਾ ਹੀ ਰਵਾਂਗੇ, ਸਾਡੇ ਕੋਈ ਬਾਈਕਾਟ ਨਹੀਂ ਇਹਦਾ ਕੰਮ ਦਾ। ਰਜਿਸਟ੍ਰੇਸ਼ਨ ਦਾ ਵਰਕ ਦਾ ਆਪਾਂ ਸਰਕਾਰ ਕੋਲ ਮੰਗ ਰੱਖੀ ਜੋ ਸਾਡੀ ਯੂਨੀਅਨ ਵੱਲੋਂ ਵੀ ਸਾਨੂੰ ਸੁਣਿਆ ਜਾਵੇ, ਸਾਡੇ ਤੇ ਨਜਾਇਜ਼ ਪ੍ਰੈਸ਼ਰ ਪਾਇਆ ਜਾ ਰਿਹਾ। ਉਸ ਸੰਬੰਧ ਦੇ ਵਿੱਚ ਸਾਡੀ ਯੂਨੀਅਨ ਦਾ ਜੋ ਫੈਸਲਾ ਹੈ ਉਹਦੇ ਮੁਤਾਬਕ ਆਪਾਂ ਕੰਮ ਕਰਾਂਗੇ।
ਰਜਿਸਟ੍ਰੇਸ਼ਨ ਨਹੀਂ ਕਰ ਰਹੇ ਜੀ?
ਰਜਿਸਟ੍ਰੇਸ਼ਨ ਇਸ ਟਾਈਮ ਬਿਲਕੁਲ ਬੰਦ ਹੈ, ਸਾਰੇ ਪੰਜਾਬ 'ਚ ਬੰਦ ਹੈ। ਜੇ ਕੋਈ ਸਰਕਾਰ ਵੱਲੋਂ ਕੋਈ ਕਿਸੇ ਨੂੰ ਅਪਾਇੰਟ ਕੀਤਾ ਜਾਂਦਾ, ਉਹ ਆਪਣੇ ਆਣ ਕੇ ਕਰ ਸਕਦਾ। ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ।
ਜੇ ਕੋਈ ਪਾਰਲੀਮੈਂਟ ਲੱਗਣਾ ਤਾਂ ਵੀ ਤੁਸੀਂ ਨਹੀਂ ਕਰੋਗੇ?
ਨਹੀਂ, ਸਾਡੇ ਵੱਲੋਂ ਕੋਈ ਬਿਲਕੁਲ ਬਾਈਕਾਟ ਹੈ।